ਅੱਜ ਹੈਗਾ ਮੁੰਡੇ ਦੇ ਵਿਆਹ ਦਾ ਦਿਨ ਹੈ। ਪਿਛਲੇ ਬਲੌਗ 'ਚ ਤੁਹਾਨੂੰ ਵੇਖਿਆ ਨਾ ਕਿ ਸ਼ਗਨ ਵਾਲੇ ਦਿਨ ਤੇ ਜਾਗੋ ਵਾਲੇ ਦਿਨ ਕਿੰਨੀਆਂ ਟੈਨਸ਼ਨਾਂ ਹੁੰਦੀਆਂ ਵਾ, ਤੇ ਤੁਸੀਂ ਵੇਖ ਹੀ ਲਿਆ ਪਿਛਲੇ ਬਲੌਗ 'ਚ। ਤੇ ਅੱਜ ਮੁੰਡੇ ਦਾ ਹੈਗਾ ਵਿਆਹ ਤੇ ਅੱਜ ਵੇਖਿਓ ਕੀ ਕੀ ਬਣਦਾ। ਤੇ ਮੈਂ ਪੰਜ ਵਜੇ ਦੀ ਉੱਠ ਕੇ, ਛੇ ਵਜੇ ਦੀ ਉੱਠ ਕੇ ਤਿਆਰ ਸ਼ਿਆਰ ਹੋ ਕੇ ਬਹਿ ਗਈ। ਮੇਰੇ ਕਰਕੇ ਸਾਰੇ ਲੇਟ ਹੁੰਦੇ ਨਾ, ਕਿੱਦਾਂ ਚੌੜੇ ਹੋ ਕੇ ਪਏ। ਰਾਤ ਥੋੜਾ ਨੱਚਣਾ, ਥੋੜੀ ਸ਼ਰਾਬਾਂ ਸ਼ਰੂਬਾਂ ਪੀਣੀਆਂ। ਉੱਠ ਕੇ ਤੇ ਨਹਾਓ ਧੋਵੋ, ਮੁੰਡਾ ਵੀ ਤਿਆਰ ਕਰਨਾ। ਉਹਨੂੰ ਫੋਨ ਤੇ ਕਰੋ ਨਵਾਉਣ ਵਾਲੀ ਨੂੰ। ਨਹੀਂ ਤੂੰ, ਤੇਰੇ ਕੋਲ ਹੈਗਾ ਨੰਬਰ? ਤੂੰ ਛੱਡ ਕੇ ਆਈ ਰਾਤੀ, ਤੂੰ ਤੇ ਉਹ ਮੁੰਡਾ ਜਿਹੜਾ ਨਾ ਆ ਤੇਰਾ ਭਰਾ, ਹਾਂ, ਦੋਵੇਂ ਜਣ ਛੱਡ ਕੇ ਨਾ। ਚੱਲ ਫੋਨ ਕਰ ਉਹਨੂੰ, ਕਿਹਾ ਨਵਾ ਲੈਣਾ ਵਾ, ਟਾਈਮ ਕਿੰਨਾ ਹੁੰਦਾ। ਮੈਂ ਤੇ ਹੋ ਗਈ ਤਿਆਰ, ਮੇਰਾ ਤੇ ਮੇਕਅਪ ਫੇਰ ਕਰਨ ਵਾਲਾ ਹੋਏ ਨਾ, ਬੇਕਾਰ ਹੋਏ ਨਾ, ਫੇਰ ਬਿਆ ਹੋ ਗਿਆ ਇੱਕ ਹਿਸਾਬ ਨਾਲ। ਤੇ ਪੰਜ ਵਜੇ ਦੀ ਉੱਠ ਕੇ ਮੈਂ ਇੱਧਰ ਕਦੀ ਆਹ ਨੂੰ ਕਦੀ ਉਹਨੂੰ। ਉਧਰ ਵੀ ਤੁਹਾਡਾ ਪਾਪਾ ਲਈ ਪੀ ਪੀ ਕੇ ਸ਼ਰਾਬਾਂ ਦੇ ਰਾਤ ਸੁੱਤਾ ਪਿਆ ਏ ਤੇ ਚੌੜੇ ਹੋ ਕੇ ਪਏ। ਇੱਧਰ ਵੇ ਕੰਜਰਾਂ ਇਦਾਂ ਇੱਕ ਦੂਜੇ ਲੱਤਾਂ ਰੱਖ ਕੇ ਨਬ ਲੰਮੇ ਪਏ। ਮਾਸਾ ਸ਼ਰਮ ਨਹੀਂ ਹੈਗੀ, ਧੀ ਭੈਣਾਂ ਲਾਗੇ ਬੈਠੀਆਂ ਵਾ, ਕਿਸ ਤਰ੍ਹਾਂ ਚੌੜੇ ਹੋ ਕੇ ਪਏ। ਬੰਦਾ ਸੁੱਖ ਤੇ ਵਿਆਹ ਵਾਲੇ ਘਰ ਆ, ਉੱਠ ਕੇ ਨਹਾਓ ਧੋਵੋ, ਤੁਸੀਂ ਤਿਆਰ ਸ਼ਿਆਰ ਹੋ ਕੇ ਬਹੋ ਕਿ ਤੋਰੋ ਬਰਾਤ ਹੁਣ, ਤੋਰੋ ਬਰਾਤ। ਹੱਸੀ ਕੀ ਜਾਂਦੇ ਜੇ? ਤੁਹਾਡੀਆਂ ਗੱਲਾਂ ਕਰਨ ਦੀ ਮੈਂ ਤੁਹਾਡੇ ਲਾਗੇ ਖਲੋ ਕੇ ਚੁਗਲੀਆਂ ਨੀ ਮੈਂ ਕਿਸੇ ਨਾਲ ਕਰਨ ਦੇ। ਪੱਗ ਨਹੀਂ ਬੰਨਣੀ ਤੂੰ ਤੇ ਪਰਸੋਂ ਬੜੇ ਸਿਆਪਾ ਪਾਇਆ ਸੀ ਪੱਗਾਂ ਦਾ, ਕਦੀ ਪਿਆਸ 'ਚ ਕਦੀ ਕਿਸੇ ਨੂੰ ਕਹਿਣਾ, ਕਦੀ ਕਿਸੇ ਨੂੰ ਕਹਿਣਾ। ਉਹ ਤੂੰ ਅੱਗੇ ਕੋਨਾ ਮਨਾ ਛੱਡ ਪਰੇ ਪੱਗ ਨੂੰ, ਏਦਾਂ ਹੀ ਲਾ ਲਾ ਤੂੰ ਜੈਲ ਜੁਲ ਜੀ ਬੋਦੇ ਨੂੰ ਨਹੀਂ ਹੈਗੀ ਤੇ ਉਹ ਸਾਡੀ ਪਈ ਮੁੰਡੇ ਵਾਲੀ ਦੀ, ਉਹ ਫੜ ਕੇ ਤੇ ਲਾ ਲਾ। ਤੈਨੂੰ ਇਹ ਮੁੰਡੇ ਨੂੰ ਕਹਿੰਦੇ ਸੈੱਟ ਵੈਟ ਕਰ ਦਿੰਦੇ ਤੇਰੇ ਬੋਦੇ ਸ਼ੋਦੇ। ਨਹੀਂ ਨਹੀਂ ਆਪਣੀ ਜੋੜੀ ਤੋੜੀ ਨਾਗ ਤੇ ਬੀਨ ਵਾਲੀ ਨਾਗ ਬਣੇ ਬਣ ਨਾਗ ਬਣ, ਪਤਾ ਨੀ ਕਿੰਨੇ ਕਿ ਤੁਸੀਂ ਸੱਪ ਕੱਢੇ ਨੇ ਤੇ ਸਾਡੇ ਪੈਰਾਂ 'ਚ ਤੁਰੇ ਫਿਰਦੇ ਨੇ। ਹੱਸੀ ਕੀ ਜਾਂਦੇ ਜੇ ਹੁਣ ਸ਼ਰਾਬੀ ਅੰਤਰਿਆ, ਤਿਆਰ ਹੋਵੋ ਜਾ ਕੇ। ਮੂੰਹ 'ਚ ਸਮੈਲਾਂ ਆਉਂਦੀਆਂ, ਬੋ ਆਉਂਦੀ ਤੁਹਾਡੇ ਮੂੰਹ 'ਚ। ਚੱਲ ਜਾ ਕੇ ਪਹਿਲਾਂ ਬਰਸ਼ ਬਰਸ਼ ਕਰ, ਫੇਰ ਚਾਹ ਚੂਹ ਮਿਲ ਆ ਗਈ ਆ ਕਿ ਨਵਾਉਣ ਵਾਲੀ ਨਹੀਂ ਆਉਣ ਲੱਗੀ ਆ? ਆਹੋ ਚਲੋ ਫਿਰ ਰੱਖ ਤੇ ਥਾਲੀ ਤਿਆਰ ਤੁਰੇ ਕਰ, ਸਾਬਣ ਸੁਬਣ ਰੱਖੋ ਜਾਂ ਬਟਨਾ ਬੁਟਣਾ ਦੇਖੋ ਜੋ ਜੋ ਕੋਈ, ਮੈਨੂੰ ਨੀ ਪਤਾ, ਮੈਨੂੰ ਮੈਂ ਪੁੱਛ ਪੁੱਛ ਕੇ ਕਰਨਾ ਹੁੰਦਾ, ਮੈਂ ਕਿਹੜਾ ਮੈਨੂੰ ਇੰਨਾ ਪਤਾ ਹੈਗਾ। ਉਹਨੇ ਤਾਂ ਕਰਨੀ ਨਹੀਂ ਤਿਆਰ ਤੇ ਆਪੇ ਕਰ ਦੂਗੀ। ਚਲੋ ਫਿਰ ਉਹਨੂੰ ਸਮਾਨ ਸਾਰਾ ਸੈੱਟ ਵੈਟ ਕਰਦੇ, ਰਸੋਈ 'ਚ ਰੱਖ ਦੇ, ਉਹਨੇ ਆਪੇ ਚੁੱਕ ਲੈਣਾ ਰਸੋਈ 'ਚ ਸਾਰਾ। ਮੈਂ ਕਿਹਾ ਸੀ ਮੁੰਡੇ ਦੇ ਮਾਮੇ ਨੂੰ ਕਿ ਰਾਤ ਰਹਿ ਪੋ ਇੱਥੇ, ਰਾਤ ਕੀ ਹੈ ਚਲਾ। ਕਹਿੰਦਾ ਸੀ ਨਹੀਂ ਮੈਂ ਆਪਣੇ ਘਰ ਜਾਣਾ। ਆਹ ਤੇ ਹੈਗਾ ਵਾ, ਆਹ ਹੈਗਾ, ਪਰ ਨਹਿਰ ਪਾਰ ਹੀ ਕਰਨੀ ਤੇ ਤੂੰ ਘਰ ਇੱਥੇ ਆਣ ਕੇ ਮੁੰਡੇ ਨੂੰ ਰਹਿੰਦਾ ਤੇ ਨਾਲੇ ਖਾਰੇ ਤਾਰਦਾ ਟਾਈਮ ਨਾਲ। ਹੁਣ ਨਵਾਇਆ ਤੇ ਹੁਣ ਉਹ ਮੁੰਡਾ ਠੰਡ 'ਚ ਠਰਦਾ ਰਵੇ। ਫੋਨ ਕਰੋ ਉਹਨੂੰ, ਉਹ ਆਊਗਾ ਤੇ ਫੇਰ ਹੀ ਨਵਾਉਣਾ ਮੁੰਡੇ ਨੂੰ। ਨੀ ਕੁੜੀਆ, ਫੁੱਫੜਾਂ ਨੂੰ ਚਾਹ ਲਿਆ ਕੇ ਦੇ। ਆ ਜਿਹੜੇ ਨਾਗ ਸਪੇਰਾ ਬਣਦੇ ਦੋਵੇਂ ਜਾਣੇ ਬੀਨ ਵਜਾ ਵਜਾ ਕੇ, ਇੱਕ ਬਣਦਾ ਅਮਰੀਸ਼ ਪੁਰੀ ਤੇ ਇੱਕ ਬਣਦੀ ਸ਼੍ਰੀ ਦੇਵੀ ਬਣਦੀ। ਚਾਹ ਬੂੰਦੀ ਤੇ ਆ ਲੱਡੂ ਬੂੰਦੀ ਵਾਲੇ ਉਹ ਦੇਣੇ ਇਹਨਾਂ ਨੂੰ, ਮੱਠੀ ਮੁੱਠੀ ਨਮਕੀਨ ਕੁਛ ਨਹੀਂ ਦੇਣਾ, ਮਿੱਠਾ ਹੀ ਦੇਣਾ। ਲੂਣ ਵਾਲਾ ਦੇ ਤਾਂ ਮਰ ਜਾਣੇ ਤੁਸੀਂ ਤੇ ਬੋਤਲਾਂ ਖੋਲ ਕੇ ਬਹਿ ਜਾਣੀਆਂ ਵਾ। ਹੁਣ ਇਹ ਕਹਿਣਾ ਆਹ ਬੋਤਲ ਦੇ ਦੇ, ਜੇ ਤੂੰ ਹੁਣੇ ਪੈਗ ਤੇ ਲਾ ਕੇ ਤੇ ਮੁੰਡਾ ਕਿਨੇ ਤੋਰਨਾ ਵਾ। ਵੱਡੇ ਫੁੱਫੜ ਬਣੀ ਫਿਰਦੇ, ਉਹਦਾ ਬਾਅਦ ਚ ਕਹਿਣਾ ਸਾਨੂੰ ਪੁੱਛਿਆ ਨਹੀਂ ਗਿੱਛਿਆ ਨਹੀਂ ਆ। ਤੈਨੂੰ ਮੈਂ ਕਿਹਾ ਸੀ ਜਲ ਜੁਲ ਲਾ ਕੇ ਤੇ ਤੂੰ ਫੇਰ ਤਿਆਰ ਹੋਣਾ, ਤੇ ਤੂੰ ਆ ਬੰਨ ਲਿਆ ਤੋਤੇ ਰੰਗੀ ਪੱਗ ਜੀ, ਉਹਦਾ ਬਣ ਕੇ ਬਹਿ ਗਿਆ ਵਾ ਤੂੰ। ਜਿਹੜਾ ਸਾਰਿਆਂ ਨੇ ਪੱਗਾਂ ਲਾ ਕੇ ਨਾ ਇੱਕੋ ਜਿਹੀ ਮੈਂ ਦੇ ਦਿੰਨੀ ਆਪਣੇ ਕੋਲੋਂ, ਕੋਈ ਨਹੀਂ ਮੈਂ ਲੈ ਆਉਂਗੀ ਨਵੀਆਂ ਪੱਗਾਂ, ਮੈਂ ਦੇਣੀ ਸਾਰੇ ਇੱਕੋ ਜਿਹੀਆਂ ਬੰਨਣੀਆਂ। ਆ ਗੱਲ ਸੁਣੋ, ਜਿਹੜੀਆਂ ਆਪਾਂ ਪੰਦਰਾਂ ਵੀਹ ਪੱਗਾਂ ਲਿਆਏ ਨਾ ਸਾਰੀਆਂ ਨਾ ਲੈ ਆਓ ਥੱਲੇ ਹੀ, ਸੀਨਾ ਜਿੰਨਾਂ ਨੇ ਲਵਾਈਆਂ ਹੀ ਆਹੋ ਆਹੋ ਤੁਸੀਂ ਆਪੇ ਕਿਹਾ ਸੀ ਲੋੜ ਪੈਣੀ ਸੀਨਾ ਲਵਾ ਲਾ, ਮੈਂ ਠੀਕ ਕੀਤਾ ਨਾ? ਆਹੋ ਤੇ ਲੈ ਆਓ ਫਿਰ ਪੱਗਾਂ ਸਾਰੀਆਂ ਹੀ। ਕਿਉਂ ਕਿਉਂ ਕਾਦੀ ਆ ਜਿਹੜੇ ਆਪਾਂ ਬਣੀ ਫਿਰਦੇ, ਕਦੀ ਕਿਸੇ ਨੇ ਪੀਲੀ ਬੰਨ ਲਈ, ਕਦੀ ਕਿਸੇ ਨੇ ਉਹ ਤੋਤੇ ਰੰਗੀ ਬੰਨ ਲਈ ਪੱਗਾਂ। ਇਹਨਾਂ ਨੂੰ ਸਾਰਿਆਂ ਨੂੰ ਦੇਣੀਆਂ ਇੱਕੋ ਜਿਹੀਆਂ ਪੱਗਾਂ ਸਾਰਿਆਂ ਨੂੰ ਹੀ, ਨਾਲ ਪੈਂਟ ਕੋਟ ਪਵਾ ਕੇ ਐ ਸਟੈਂਡਰਡ ਦੇ ਬਣ ਕੇ ਜਾਣਾ ਵਾ। ਇਸ ਤਰ੍ਹਾਂ ਦੇ ਨਹੀਂ ਬਣ ਕੇ ਜਾਣਾ ਕਿਸੇ ਨੇ। ਆ ਤੂੰ ਕੀ ਡੱਬੀਆਂ ਵਾਲਾ ਕੋਟ ਪਾ ਲਿਆ ਈ ਵੇ? ਤੇ ਕੋਈ ਚੱਜ ਦਾ ਕੋਟ ਨਹੀਂ ਹੈਗਾ ਸੀ? ਨਹੀਂ ਹੈਗਾ ਤੇ ਉਹ ਸਾਡੀ ਅਲਮਾਰੀ 'ਚ ਪਏ ਬਥੇਰੇ ਕੋਟ, ਪਾ ਲਾ ਉੱਥੋਂ ਕੱਢ। ਅੰਮਾ ਵੇ ਤੁਰਿਆ ਆਂਦਾ ਭਰਾਵਾ, ਲੱਗ ਗਿਆ ਤੇਰਾ ਟਾਈਮ ਹੁਣ, ਮੁੰਡੇ ਨੂੰ ਨਵਾਉਣਾ ਹੀ ਆ, ਟਾਈਮ ਵੇਖ ਲਾ ਤੂੰ। ਉਹਨਾਂ ਨੇ ਕਹਿਣਾ ਕਿ ਕਿੰਨੇ ਵਜੇ ਟਾਈਮ ਦਿੱਤਾ ਤੇ ਹੁਣ ਲੇਟ ਹੋ ਗਏ ਆ। ਪਹਿਲਾਂ ਮੈਨੂੰ ਦੱਸ ਆ ਪਾ ਕੇ ਕੀ ਆਇਆ ਵਾ? ਇਸ ਤਰ੍ਹਾਂ ਬਣ ਕੇ ਜਾਣਾ ਤੂੰ ਵਿਆਹ ਦੇ ਉੱਤੇ? ਪੈਂਟ ਕੁੜਤਾ ਪਜਾਮਾ ਪਾ ਕੇ ਸੌਦਾ ਲੈਣ ਨੀ ਜਾਣਾ ਮੰਡੀ, ਕੁੜਤਾ ਪਜਾਮਾ ਪਾ ਕੇ ਆ ਗਿਆ ਵਾ। ਕੱਢ ਕੇ ਤੇ ਆ ਮੇਰੇ ਘਰ ਭਣੇਵਾਂ ਵਿਆਹੁਣ ਚੱਲਿਆ। ਅੱਛਾ ਅੱਛਾ, ਉਤਨਾ ਹੀ ਨਾਈਟ ਸੂਟ ਚ ਆ ਗਿਆ ਵਾ। ਫੋਨ ਤੇ ਤੇ ਤੈਨੂੰ ਕਦੋਂ ਦੇ ਕਰਨ ਦੇ ਹਾਂ ਕਿਤੇ ਤੇ ਤੇ ਤੈਨੂੰ ਮੈਂ ਕਹਿੰਦੀ ਹਾਂ ਰਾਤ ਰਹਿ ਪਾ ਇੱਥੇ। ਅੱਛਾ, ਪੈਂਟ ਕੋਟ ਵਿਖਾ ਕਿਸ ਤਰ੍ਹਾਂ ਦਾ ਲੈਂਦਾ। ਅੱਛਾ, ਨਹੀਂ ਸੋਹਣਾ ਵਾ। ਕੋਈ ਨੀ, ਤਿਆਰ ਹੋ ਜੀ ਹੁਣ ਇੱਥੇ। ਭਰਜਾਈ ਕਿੱਥੇ ਆ? ਉਹ ਵੀ ਪਾਰਲਰ ਤੇ। ਉਹਨੂੰ ਪਾਰਲਰ ਦੀ ਕੀ ਲੋੜ ਸੀ ਲੋੜ ਸੀ ਆ ਹੈਗੀ ਏਡੀ ਸੋਹਣੀ ਸੀ ਤੇ। ਹਾਏ ਹਾਏ ਵੇ, ਘੋੜੀ ਵਾਲੇ ਨੂੰ ਨੀ ਫੋਨ ਕੀਤਾ, ਬਾਰਾਂ ਵਜੇ ਆਉਣੀ ਆ। ਉਹਨੂੰ ਫੋਨ ਫੋਨ ਕਰਕੇ ਸੱਦੋ ਉਹਨੂੰ ਕਿ ਅਸੀਂ ਸਾਰੇ ਤਿਆਰ ਹੈ ਤੇ ਕੋ ਲੈ ਕੇ ਛੇਤੀ ਆ ਘੋੜੀ। ਮੱਥਾ ਟਿਕਾਉਣ ਵੀ ਗੁਰਦੁਆਰੇ ਵੀ ਟਾਈਮ ਲੱਗਣਾ ਜੇ। ਕੋਈ ਕੰਮ ਨਹੀਂ ਇਹਨਾਂ ਨੇ ਚੱਜ ਦਾ ਕਰਨਾ ਹੁੰਦਾ ਕਿ ਜ਼ਿੰਮੇਵਾਰੀਆਂ ਸਵਾਹ ਦੇਣੀਆਂ, ਬਾਅਦ ਚ ਕਹਿੰਦੇ ਸਾਨੂੰ ਕੰਮ ਨਹੀਂ ਦੱਸਦੀ, ਕੰਮ ਨਹੀਂ ਦੱਸਦੀ। ਜੇ ਕੰਮ ਦੇ ਵੀ ਦਿੱਤਾ ਕਿਸੇ ਕੋ ਨੇਪਰੇ ਨਹੀਂ ਚੜੇ। ਕਦੀ ਕਿਸੇ ਦਾ ਆਹ ਰਹਿ ਗਏ, ਕਦੀ ਉਹ ਰਹਿ ਗਈ। ਹੁਣ ਘੋੜੀ ਵਾ- ਰਹਿ ਗਈ ਕਿ ਨਹੀਂ? ਕਰੋ ਫਿਰ ਛੇਤੀ ਫੋਨ ਉਹਨੂੰ। ਵਾਜਿਆਂ ਵਾਲੇ ਆ ਗਏ? ਮੈਂ ਵੇਖ ਕੇ ਤੇ ਆਵਾਂ ਬਾਹਰ ਭਲਾ। ਤੈਨੂੰ ਕਿਹਾ ਸੀ ਭੂੰ ਭੂੰ ਵਾਜੇ ਵਾਲੇ ਕਰਨੇ ਕਿ ਆ ਕੇ ਪੀ ਪੀ ਕਰਨ ਵਾਲੇ ਲੈ ਆਏ ਆ ਵਾਜੇ। ਤੁਸੀਂ ਉਹ ਵਾਜੇ ਕਰਨੇ ਜਿਹੜੇ ਨਾ ਉਹ ਕ- ਬੋਲੀਆਂ ਨੀ ਪਾ ਪਾ ਕੇ ਸਪੀਕਰ ਦੇ ਨਾਲ ਨੱਚਦੇ, ਉਹ ਬੋਲੀਆਂ ਪਾਉਂਦੇ ਹੁੰਦੇ ਤੇ ਅੱਗੋਂ ਨੱਚਦੇ ਨੀ। ਅਮਲ ਬਾਈ ਗਿੱਧੇ ਵਾਲੇ ਕਰ ਲੈਣੇ ਸੀ। ਗਲਾ ਬਹਿ ਗਿਆ ਮੇਰਾ, ਹੁਣ ਮੈਂ ਦੱਸ ਕੀ ਕਰਾਂ। ਉਹ ਜਿਹੜੇ ਕਹਿੰਦੇ ਨੇ ਪੰਮੀ ਬਾਈ ਵਾਲੇ ਨੀ ਜਿਹੜੇ ਕਰਦੇ ਨੇ।